ਆ ਰੋ ਕਰਾ ਮਾੜਾ ਜਿਹਾ, ਮੈਂ ਪਹਿਲਾਂ ਦੱਸ ਕੇ ਹਟਿਆ ਸੀਗਾ, ਚੱਲ ਦੁਬਾਰਾ ਚ ਫੇਰ ਆਪਾਂ ਰਿਪੀਟ ਕਰ ਦਿੰਨੇ ਆ। ਤੇ ਅਸੀਂ ਪਿਛਲੇ ਹਫਤੇ ਨਾ ਇੱਕ ਵੀਡੀਓ ਪਾਈ ਸੀਗੀ live, ਮੈਂ ਤੇ ਰਣਜੋਤ ਨੇ, ਜੋ ਆਪਣਾ ਇੱਕ ਮਿੱਤਰ ਸੀਗਾ ਉਹਦੇ ਉੱਤੇ, ਕਿਉਂਕਿ ਉਹਨੇ ਇੱਕ ਗੀਤ ਕੱਢਿਆ, Song ਕੱਢਿਆ ਸੀਗਾ, ਜਿਹਦੇ ਵਿੱਚ ਉਹਨੇ ਅਸ਼ਲੀਲਤਾ ਬੰਦੇ ਨੇ, ਉਹਦੀ ਵੀਡੀਓ ਵੀ ਆ ਚੁੱਕੀ ਆ, ਤੇ ਜੋ ਉਹਨੇ ਲਿਰਿਕਸ ਲਿਖੇ ਨੇ ਗੀਤ ਦੇ, ਉਹਦੇ ਵਿੱਚ ਵੀ ਇਹ ਚੀਜ਼ਾਂ ਦੁਹਰਾਈਆਂ ਗਈਆਂ। ਤੇ ਗੀਤ ਦਾ ਨਾਂ ਸੀਗਾ ਤੇਰਾ ਵਿਕਿਆ ਸਰੀਰ, ਕੁੜੀ ਨੂੰ ਕਹਿ ਰਿਹਾ ਉਹ ਕੁੜੀ ਨੂੰ। ਸਾਡਾ ਰੌਲਾ ਹਮੇਸ਼ਾ ਸ਼ੁਰੂ ਤੋਂ ਰਿਹਾ, ਪਰ ਕੋਈ ਇਹ ਨਹੀਂ ਪਤਾ ਸੀਗਾ ਵੀ ਸਾਡੇ ਜਿਹੜੇ ਘਰ ਦੇ ਬੰਦੇ ਵੀ ਹੋਣਗੇ ਨਾ, ਜਿਹੜੇ ਮਤਲਬ ਸਾਨੂੰ ਮੁੰਡੇ ਜਾਣਦੇ ਨੇ, ਉਹ ਵੀ ਇਹੋ ਜਿਹੀਆਂ ਹਰਕਤਾਂ ਦੇ ਉੱਤੇ ਆ ਜਾਣਗੇ ਵੀ ਸਾਨੂੰ ਉਹਨਾਂ ਦੇ ਵਿਰੁੱਧ ਵੀ ਵੀਡੀਓ ਬਣਾਉਣੀਆਂ ਪੈ ਜਾਣੀਆਂ ਨੇ। ਅਸੀਂ ਉਦੋਂ ਵੀਡੀਓ ਬਣਾਈ, ਉਹ ਬੰਦੇ ਨੇ ਉਹ ਵੀਡੀਓ ਦਾ ਦਿੱਤਾ ਜਵਾਬ, ਕਿਉਂਕਿ ਅਸੀਂ ਉਹਦੇ ਨਾਲ ਫੋਨ ਤੇ ਗੱਲ ਕਰਨੀ ਕਰਤੀ ਬੰਦ, ਉਹਦੇ ਨਾਲ ਸਾਡਾ ਕੋਈ ਤਾਲੁਕਾਤ ਨਹੀਂ ਹੈਗਾ। ਉਦੋਂ ਰਣਜੋਤ ਨਾਲ live ਹੋਇਆ ਉਹ, ਤੇ ਮੇਰੇ ਕੋਲ ਉਦੋਂ ਟਾਈਮ ਨਹੀਂ ਸੀਗਾ। ਤੇ ਉਸ ਤੋਂ ਬਾਅਦ ਉਹਨੇ ਜਿਹੜੀ ਰਣਜੋਤ ਨੂੰ ਉਹਨੇ ਮਤਲਬ ਉੱਤਰ ਦਿੱਤਾ, ਜੋ ਰਿਪਲਾਈ ਰਣਜੋਤ ਨੂੰ ਉਹਨੇ ਕੀਤਾ, ਉਹਦੇ ਵਿੱਚ ਚੈਨਲ ਵਾਲਿਆਂ ਨੇ ਜੇ ਤਾਂ ਰੱਖਦੇ ਇਕੱਲੇ ਰਣਜੋਤ ਦੀ ਫੋਟੋ ਉਹ, ਕਿਉਂਕਿ ਰਣਜੋਤ ਨੇ ਉਹਦੇ ਨਾਲ ਉਦੋਂ live ਕੀਤਾ ਸੀਗਾ, ਫੇਰ ਤਾਂ ਮੈਂ ਮੰਨ ਲੈਂਦਾ। ਉਹਨਾਂ ਚੈਨਲ ਵਾਲਿਆਂ ਨੇ ਚੱਕ ਕੇ ਨਾਲ ਮੇਰੀ ਫੋਟੋ ਵਿੱਚ ਨਾਲ ਲਾ ਲਈ ਤੇ ਵਿੱਚ ਬਕਾਇਦਾ ਉਹ ਸਾਡਾ ਨਾਂ ਵੀ ਲੈ ਰਿਹਾ। ਮੈਂ ਵੀਡੀਓ ਸੁਣਾ ਦਿੰਦਾ, ਉਹ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਟੌਪਿਕ ਦੇ ਉੱਤੇ। ਆ ਜਾਓ ਕਰਾ ਮਾੜਾ ਜਿਹਾ। ਆ ਬਾਈ ਨੂੰ ਤਾਂ ਤਕਰੀਬਨ ਸਾਰੇ ਹੁਣ ਜਾਣ ਗਏ ਹੋਣੇ ਨੇ।
ਨਜਾਇਜ਼ ਜੇ ਕੋਈ ਮਾੜਾ ਮੋਟਾ ਬੰਦਾ ਕੁਛ ਕਰ ਰਿਹਾ ਤਾਂ ਬਾਈ ਉਹਨੂੰ ਕਰ ਲੈਣ ਦੇਈਦਾ ਹੁੰਦਾ, ਐਵੇਂ ਲੱਤਾਂ ਨਹੀਂ ਖਿੱਚੀ ਦੀਆਂ ਹੁੰਦੀਆਂ। ਮੈਂ ਦੱਸੋ ਐਡਾ ਕਿੱਡਾ ਕੁ ਵੱਡਾ ਸਟਾਰ ਆ ਜਿਹੜਾ ਤੁਹਾਨੂੰ ਮੈਂ ਚੁਭਣ ਲੱਗ ਗਿਆ, ਜਿਹੜਾ ਰੜਕਣ ਲੱਗ ਗਿਆ। ਰਣਜੋਤ ਬਾਈ ਦੋਰਾਹੇ ਵਾਲਾ ਤੇ ਰੋਮੀ ਇਟਲੀ, ਇਹਨਾਂ ਨੇ live ਹੋ ਕੇ ਬੜਾ ਹੱਲਾ ਗੁੱਲਾ ਕੀਤਾ ਵੀ ਇਦਾਂ ਦੇ ਗੀਤ ਇਹਨੇ ਗੰਦਾ ਗੀਤ ਗਾਇਆ। ਤੇ ਅੱਜ ਮੈਂ ਇੱਕ ਵੀਡੀਓ ਦੇਖੀ, ਮੈਨੂੰ ਕਿਸੇ ਸੱਜਣ ਮਿੱਤਰ ਨੇ ਭੇਜੀ ਹੈ, ਆਪਣੇ ਮਿੱਤਰ ਨੇ, ਖੈਰ ਪੁਰਾਣੇ ਵਾਕਫ ਨੇ, ਇਹ ਕੀਤਾ ਉਹ ਕੀਤਾ, ਪਿਛਲਾ ਸਰਪੰਚੀ ਗਾਣਾ ਇਹਨੇ ਜਿਹੜਾ ਗਾਇਆ ਸੀ ਉਹ ਵਧੀਆ ਸੀ, ਹੁਣ ਪਤਾ ਨਹੀਂ ਕਿਹੜੇ ਰਾਹ ਤੇ ਤੁਰ ਪਿਆ। ਇਹਨੂੰ ਆਪਾਂ ਇਹਨੂੰ ਸਵਾਲ ਕਰਦੇ ਆ। ਪਹਿਲੀ ਗੱਲ ਤਾਂ ਬਈ ਤੁਸੀਂ ਜੇ ਕੋਈ ਗੱਲ ਵਾਸਤੇ ਮੈਨੂੰ ਫੋਨ ਤੇ ਗੱਲ ਕਰ ਲੈਂਦੇ ਮੇਰੇ ਨਾਲ, ਹਨਾ, ਤੁਹਾਡੇ ਕੋਲ ਕਿਹੜਾ ਮੇਰਾ ਨੰਬਰ ਨਹੀਂ ਹੈਗਾ live.
ਚਲੋ ਇਹ ਤਾਂ ਜ਼ਿਆਦਾ ਲੰਬੀ ਹੋ ਜਾਣੀ ਆ ਫਿਰ ਵੀਡੀਓ 'ਚ ਦਿਖਾਉਣ ਤੇ ਸਾਰਾ ਕੁਝ। ਇਹ ਕਹਿੰਦਾ ਵੀ ਜੇ ਹਨਾ ਮਤਲਬ ਕੋਈ ਪ੍ਰੋਬਲਮ ਸੀਗੀ ਮੈਨੂੰ ਫੋਨ ਤੇ ਕਰ ਲੈਂਦੇ, ਮੇਰੇ ਨਾਲ ਫੋਨ ਤੇ ਗੱਲ ਕਰ ਲੈਂਦੇ। ਪਹਿਲਾ ਸਵਾਲ ਮੇਰਾ ਇਹਨੂੰ ਆ ਵੀ ਜਿਹੜਾ ਤੂੰ ਗੀਤ ਇਹ ਗਾ ਕੇ ਆਪਣੇ ਫੋਨ ਦੇ ਉੱਤੇ ਰੱਖਿਆ ਜਾਂ ਸੋਸ਼ਲ ਮੀਡੀਆ ਦੇ ਉੱਤੇ ਚਾੜਿਆ? ਜੇ ਨੈੱਟ ਤੇ ਗੀਤ ਚੱਲਿਆ ਉਹ ਤਾਂ ਸਾਡੇ ਤੱਕ ਪਹੁੰਚਿਆ ਉਹ, ਤਾਂ ਹੀ ਅਸੀਂ ਇਹ ਚੀਜ਼ ਦਾ ਤੈਨੂੰ ਜਵਾਬ ਦਿੱਤਾ। ਫੇਰ ਤੁਸੀਂ ਗੱਲ ਕਰਦੇ ਹੋ ਵੀ ਲੱਤਾਂ ਖਿੱਚਣ ਲੱਗ ਜਾਂਦੇ, ਮੈਂ ਕਿਹੜਾ ਬਹੁਤ ਬੜਾ ਸਿੰਗਰ ਆ ਜਾਂ ਬਹੁਤ ਬੜਾ ਉਹ ਆ। ਇਹੀ ਤਾਂ ਸਾਡਾ ਰੌਲਾ। ਜੇ ਤੁਸੀਂ ਜਿਵੇਂ ਹੁਣ ਨਾਲ ਬੰਦੇ ਸਾਡੇ ਅਟੈਚ ਨੇ, ਇਹੀ ਗੰਦਾ ਜਿਹੜੀਆਂ ਚੀਜ਼ਾਂ ਨੇ ਉਹਨਾਂ ਤੇ ਗਾਉਣ ਲੱਗੇ, ਤਾਂ ਬਾਕੀ ਜਿਹੜੇ ਬੰਦੇ ਦੂਜੇ ਬੈਠੇ ਨੇ ਉਹਨਾਂ ਬਾਰੇ ਅਸੀਂ ਕੀ ਬੋਲਣਾ?
ਰੌਲਾ ਫਿਰ ਕਾਹਦਾ? ਫਿਰ ਤੂੰ ਕਹਿੰਦਾ ਵੀ ਤੈਂ ਆਪਣੇ ਗੀਤ ਦੇ ਵਿੱਚ ਕੋਈ ਅਸ਼ਲੀਲਤਾ ਨਹੀਂ ਦਿਖਾਈ। ਇਹ ਕੀ ਹੈ ਇਹ? ਕਦੇ ਤੂੰ ਗੀਤ ਦੇ ਵਿੱਚ ਕਹਿੰਦਾ ਫੱਕ ਆਫ ਕਹਿੰਦਾ ਕੁੜੀ ਨੂੰ, ਕਦੇ ਤੂੰ ਗੀਤ ਦੇ ਵਿੱਚ ਕਹਿੰਦਾ ਵੀ ਤੇਰਾ ਮੇਰੇ ਨਾਲ ਰਾਤ ਨੂੰ ਤੇ ਮੌਕੇ ਦਿੱਤੇ ਮੈਨੂੰ। ਇਹ ਕੀ ਆ ਫਿਰ? ਇਹ ਕੀ, ਇਹ ਗੀਤ ਕੀ, ਇਹ Song ਤੂੰ ਆਪਣੇ ਪਰਿਵਾਰ ਨਾਲ ਬੈਠ ਕੇ ਸੁਣ ਸਕਦਾ? ਮੰਨ ਲਾ ਵੀ ਕੱਲ ਨੂੰ ਤੇਰਾ, ਮੈਨੂੰ ਨਹੀਂ ਪਤਾ ਵੀ ਤੇਰਾ ਵਿਆਹ ਹੋਇਆ, ਕਿਉਂਕਿ ਆਪਾਂ ਨਾਰਮਲੀ ਇੱਕ ਬੰਦੇ ਇੱਕ ਦੂਜੇ ਨੂੰ ਜਾਣਦੇ ਸੀਗੇ। ਜੇ ਤੇਰਾ ਵਿਆਹ ਹੋਇਆ ਹੋਇਆ, ਕੀ ਇਹ Song ਤੇਰੀ ਕੁੜੀ ਸੁਣੂਗੀ? ਜੇ ਤੁਹਾਡੇ Song ਨਹੀਂ ਚੱਲਦੇ, ਤੁਸੀਂ ਇਹੋ ਜਿਹੇ ਕੰਮ, ਤੁਹਾਨੂੰ ਕਿਹਨੇ ਬੰਦੇ ਨੇ ਕਿਹਾ ਵੀ ਉੱਠ ਕੇ ਸਿੰਗਰ ਬਣ ਜਾਓ? ਕਿਸੇ ਨੇ ਕਿਹਾ ਵੀ ਸਿੰਗਰ ਬਣ ਜਾਓ? ਜੇ ਤੁਹਾਨੂੰ ਕੋਈ ਸੁਣਦਾ ਨਹੀਂ, ਇਹਦਾ ਮਤਲਬ ਇਹ ਨਹੀਂ ਬਣਦਾ ਵੀ ਤੁਸੀਂ ਚੱਕ ਕੇ ਅਸ਼ਲੀਲਤਾ ਦਾ ਹੋਣ ਲੱਗ ਜਾਈਏ ਗੀਤਾਂ ਵਿੱਚ ਤਾਂ ਜੋ ਲੋਕ ਸਾਨੂੰ ਸੁਣਨ ਲੱਗ ਜਾਣ। ਕੁਛ ਇਹ ਲੋਕਾਂ ਦਾ ਕਸੂਰ ਵੀ ਬਹੁਤ ਆ। ਲੋਕਾਂ ਦਾ ਕੀ ਕਸੂਰ ਆ? ਮੈਂ ਐਗਜ਼ਾਮਪਲਾਂ ਦੇ ਦਿੰਦਾ ਦੋ ਤਿੰਨ ਨਾਲ। ਪਹਿਲੀ ਐਗਜ਼ਾਮਪਲ ਮੈਂ ਚੱਕ ਲੈਂਦਾ ਭਾਨੇ ਵਾਲੀ। ਭਾਨੇ ਦੀਆਂ ਪੁਰਾਣੀਆਂ ਵੀਡੀਓ, ਉਹਦੇ ਚ ਉਹਨੇ ਕੀ ਗੰਦ ਮੰਦ ਬਕਿਆ ਹੋਇਆ, ਕੀ ਕੁਛ ਉਹ ਕਹਿ ਰਿਹਾ, ਪਰ ਅੱਜ ਦੇ ਟਾਈਮ 'ਚ ਲੋਕ ਉਹਦੇ ਗਲ ਦੇ ਵਿੱਚ ਸਰੋਪਾ ਪਾ ਰਹੇ ਨੇ। ਉਹ ਕਾਹਤੇ ਪਾ ਰਹੇ ਨੇ? ਕਿਉਂਕਿ ਲੋਕ ਸੁਣਨਾ ਪਸੰਦ ਕਰਦੇ ਨੇ। ਇਹ ਲੋਕਾਂ ਦੀ ਵੀ ਮਜਬੂਰੀ ਬਣ ਚੁੱਕੀ ਆ। ਅਸੀਂ ਕਿਉਂ ਰੋਕਦੇ ਆ ਚੀਜ਼ਾਂ ਤੋਂ? ਕਿੱਥੇ ਆਪਣਾ ਇਤਿਹਾਸ ਪੜ੍ਹ ਲਓ, ਇਤਿਹਾਸ ਆਪਣਾ ਕੀ ਕਹਿ ਰਿਹਾ। ਇੱਕ ਪਾਸੇ ਤੁਸੀਂ ਜਾ ਕੇ ਗੁਰੂਆਂ ਦੇ ਉੱਤੇ, ਗੁਰਧਾਮਾਂ ਦੇ ਉੱਤੇ ਜਾ ਕੇ ਮੱਥਾ ਟੇਕਦੇ ਹੋ, ਉਹਨਾਂ ਨੂੰ ਪੂਜਦੇ ਹੋ ਜਿਨ੍ਹਾਂ ਨੇ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਜਿਹੜੀਆਂ ਔਰਤ ਦੀ ਇੱਜ਼ਤ ਉਹਨਾਂ ਨੇ ਬਚਾ ਕੇ ਲੋਕਾਂ ਆਪਣੇ ਉਹਨਾਂ ਨੇ ਘਰੇ ਲੈ ਕੇ ਆਂਦੀਆਂ ਨੇ। ਇੱਕ ਪਾਸੇ ਤੁਸੀਂ ਇਹੋ ਜਿਹੀਆਂ ਅਸ਼ਲੀਲਤਾ ਲੋਕ ਦੇ ਮੂਹਰੇ, ਲੋਕਾਂ ਮੂਹਰੇ ਗੱਲਾਂ ਰੱਖਦੇ ਹੋ, ਫਿਰ ਲਾਹਨਤ ਆ ਤੁਹਾਡੇ ਤੇ। ਇਹੀ ਪ੍ਰੋਬਲਮ ਆ ਆਪਣੇ ਲੋਕਾਂ ਦੀ। ਇਹ ਕਸੂਰ ਇਹਦੇ ਵਰਗੇ ਸਿੰਗਰਾਂ ਦਾ ਨਹੀਂ ਹੈਗਾ ਜਾਂ ਭਾਨੇ ਵਰਗਿਆਂ ਦਾ ਨਹੀਂ ਹੈਗਾ, ਇਹ ਕਸੂਰ ਆਪਣੇ ਲੋਕਾਂ ਦਾ। ਇੱਕ ਪਾਸੇ ਕੁੱਲੜ ਪੀਜ਼ੇ ਵਾਲਿਆਂ ਦੀ ਵੀਡੀਓ ਚੱਲਦੀ ਹੁੰਦੀ ਆ, ਇੱਕ ਪਾਸੇ ਕੋਈ ਹੋਰ ਬੰਦਾ ਕਰਦਾ ਹੁੰਦਾ ਕੋਈ ਨੌਲੇਜ ਵਾਲੀਆਂ ਗੱਲਾਂ। ਇਹਨਾਂ ਨੇ ਨੌਲੇਜ ਵਾਲੀਆਂ ਗੱਲਾਂ ਛੱਡ ਕੇ ਕੁੱਲੜ ਪੀਜ਼ੇ ਵਾਲੀ ਵੀਡੀਓ ਦੇਖਣਾ ਸ਼ੁਰੂ ਕਰ ਦੇਣੇ ਨੇ। ਉਹ ਕਿਉਂ ਕਰ ਦੇਣੇ ਨੇ? ਕਿਉਂਕਿ ਆਪਣੀ ਮਾਨਸਿਕਤਾ ਛੋਟੀ ਹੋ ਗਈ ਬਹੁਤ, ਆਪਣੇ ਆਪ ਦਾ ਮਨ ਪਰਚਾਉਣ ਲੱਗ ਗਏ ਆਪਾਂ। ਮੈਂ ਉਦਣ ਇੱਕ ਰਫਤਾਰ ਨੂੰ ਰਿਪਲਾਈ ਕੀਤਾ ਸੀ ਇਹ ਚੀਜ਼ ਦੇ ਉੱਤੇ, ਮੈਂ ਉਹਦੇ ਵਿੱਚ ਗਾਲਾਂ ਬਹੁਤ ਕੱਢੀਆਂ ਰਫਤਾਰ ਨੂੰ, ਦੇਸੀ ਗਾਲਾਂ ਜਿਹੜੀਆਂ ਆਪਣੀਆਂ ਹੁੰਦੀਆਂ ਨੇ, ਪਰ ਉਹਦੇ ਬਾਅਦ ਚ ਮੈਂ ਗਾਲਾਂ ਕੱਢੀਆਂ, ਮੈਨੂੰ ਗੁੱਸਾ ਆ ਗਿਆ, ਮੈਂ ਉਹ ਕੱਢਤੀਆਂ, ਕਿਉਂਕਿ ਉਹਨੇ ਸ਼ੁਰੂਆਤ ਉਧਰੋਂ ਉਹਨੇ ਕੀਤੀ ਸੀ ਪਹਿਲਾਂ। ਪਰ ਅਸੀਂ ਹੁਣ ਆਪਣੇ ਆਪ ਤੇ ਵੀ ਕੰਟਰੋਲ ਕਰਨ ਲੱਗੇ ਵੀ ਯਾਰ ਗਾਲਾਂ ਕੱਢਣ ਨਾਲੋਂ ਨਾ ਕਿਸੇ ਨੂੰ ਗਾਲਾਂ ਕੱਢਣ ਨਾਲੋਂ ਦੂਏ ਲੋਟ ਸਮਝਾ ਲਓ, ਜੇ ਸਮਝਦਾ ਹੋ, ਨਹੀਂ ਸਮਝਦਾ ਬਲੌਕ ਕਰ ਦੋ।
ਇਹ ਜਿਹੜੇ ਲੋਕ ਨੇ ਨਾ ਆਪਣੇ, ਖਾਸ ਕਰ ਜੋ ਆਪਣਾ ਪੰਜਾਬ ਦੇ ਵਿੱਚ ਯੂਥ ਤਰੱਕੀ ਕਿਉਂ ਨਹੀਂ ਕਰ ਰਿਹਾ? ਕਿਉਂਕਿ ਉਹਨਾਂ ਨੂੰ ਸਿਰਫ ਓਨੇ ਦਾਇਰੇ ਵਿੱਚ ਹੀ ਰੱਖਤਾ ਇਹਨਾਂ ਨੇ। ਜੰਮਦਾ ਜਵਾਕ ਹਜੇ 4-5 ਸਾਲਾਂ ਦਾ ਹੋਊ, ਸਭ ਤੋਂ ਪਹਿਲਾਂ ਉਹਨੂੰ ਗਾਲਾਂ ਕੱਢਣੀਆਂ ਸਿਖਾਉਂਦੇ ਨੇ ਆਪਣੇ ਹੀ ਲੋਕ, ਆਪਣੇ ਹੀ ਆਲੇ ਦੁਆਲੇ ਦੇ। ਕਿਉਂ ਆਪਣੇ ਲੋਕ ਤਰੱਕੀਆਂ ਨਹੀਂ ਕਰਦੇ? ਫੇਰ ਇਹ ਕਹਿੰਦੇ ਨੇ ਸਾਡਾ ਜਿਹੜਾ ਯੂਥ ਆ ਵੀ ਲੋਕ ਜਿਹੜੇ ਬਾਹਰੋਂ ਆ ਕੇ ਕੰਮ ਅੰਥੇ ਪੰਜਾਬ 'ਚ ਲੈਂਦੇ ਨੇ, ਬਾਹਰੋਂ ਆ ਕੇ ਜਿਹੜੇ ਲੋਕ ਨੇ, ਬਾਹਰਲੇ ਲੋਕ, ਉਹ ਪੰਜਾਬ 'ਚ ਨੌਕਰੀਆਂ ਤੇ ਲੱਗਦੇ ਨੇ। ਉਹਦਾ ਕਾਰਨ ਕੀ ਬਣਦਾ, ਕਦੇ ਸੋਚਿਆ ਬੈਠ ਕੇ? ਇਹਨਾਂ ਵਰਗੇ ਸਿੰਗਰ, ਭਾਨੇ ਵਰਗੇ ਬੰਦੇ, ਹੋਰ ਦੋ ਚਾਰ ਹੋਰ ਵੀ ਨੇ, ਬਹੁਤ ਨੇ। ਇਹ ਜਿਹੜਾ ਕੁਝ ਪਰੋਸ ਰਹੇ ਨੇ, ਆਪਣੀ ਜਨਤਾ ਮੂਹਰੇ ਰੱਖ ਰਹੇ ਨੇ, ਆਪਣੀ ਪੰਜਾਬ ਦੀ ਆਡੀਅੰਸ ਮੂਹਰੇ ਰੱਖ ਰਹੇ ਨੇ, ਉਹੀ ਕੁਝ ਲੋਕ ਸਿੱਖ ਕੇ ਉੱਥੋਂ ਹੀ ਖੜੇ ਨੇ ਉੱਥੇ ਉਹ। ਇਹ ਲੋਕਾਂ ਦੀ ਮਾਨਸਿਕਤਾ ਇੱਥੇ ਤੱਕ ਦੀ। ਜਦ ਆਹ ਗੀਤ ਜਾਂ ਇਹ ਗਾਉਂਦਾ ਇਹ, ਜਾਂ ਕੋਈ ਵੀ ਬੰਦਾ ਅਸ਼ਲੀਲਤਾ ਤੇ ਬੋਲਦਾ ਜਾਂ ਅਸ਼ਲੀਲਤਾ ਤੇ ਗਾਉਂਦਾ, ਸੈਂਸਰ ਬੋਰਡ ਵਾਲੇ ਜਿਹੜੇ ਮੂਹਰੇ ਬੈਠੇ ਨੇ, ਮੈਨੂੰ ਤਾਂ ਲੱਗਦਾ ਨਹੀਂ ਵੀ ਜਿਹੜਾ ਗੀਤ ਆ ਸੈਂਸਰ ਬੋਰਡ ਨੇ ਕੀਤਾ ਹੋਊਗਾ ਇਹ। ਜੇ ਕੀਤਾ ਹੋਊ ਫਿਰ ਪੈਸੇ ਦੇ ਕੇ ਕਰਾਇਆ ਹੋਊ। ਕੋਈ ਲੌਜਿਕ ਬਣਦਾ ਕਿਸੇ ਚੀਜ਼ ਦਾ? ਜਾਂ ਤਾਂ ਮੈਨੂੰ ਦੱਸੋ ਵੀ ਜੇ ਪੰਜਾਬ ਦੇ ਵਿੱਚ ਕੋਈ ਵੀ ਬੰਦਾ ਖੜ ਕੇ, ਕੋਈ ਵੀ ਸਿੰਗਰ, ਜੇ ਕਿਸੇ ਦਾ ਗੀਤ ਨਹੀਂ ਚੱਲਿਆ, ਕਿਸੇ ਨੂੰ ਨਹੀਂ ਪੁੱਛਿਆ ਕਿਸੇ ਨੇ, ਇਹਦਾ ਮਤਲਬ ਇਹ ਨਹੀਂ ਬਣਦਾ। ਹੁਣ ਇਹ ਸਾਨੂੰ ਵੀਡੀਓ 'ਚ ਕਹਿ ਰਿਹਾ ਮੈਨੂੰ ਵੀ ਇਟਲੀ ਵਾਲਾ ਰੋਮੀ ਮੇਰੀਆਂ ਲੱਤਾਂ ਖਿੱਚਦਾ। ਲੱਤਾਂ ਮੈਂ ਤੇਰੀਆਂ ਕੀ ਖਿੱਚ ਕੇ ਕਰਨੀਆਂ ਨੇ? ਤੈਨੂੰ ਤਾਂ ਸਮਝਾ ਰਹੇ ਆ ਵੀ ਅਸੀਂ, ਤੂੰ ਕਮ ਸੇ ਕਮ ਸਿਆਣਾ ਬਿਆਣਾ ਬੰਦਾ ਤੂੰ, 16-17 ਸਾਲਾਂ ਦਾ ਜਵਾਕ ਤਾਂ ਹੈ ਨਹੀਂ ਤੂੰ। ਉਹ ਚੀਜ਼ ਨੂੰ ਸਮਝ, ਉਹ ਚੀਜ਼ ਦਾ ਫਿਊਚਰ ਬਾਰੇ ਸੋਚ। ਜੇ ਅੱਜ ਤੈਨੂੰ ਲੋਕਾਂ ਨੇ ਆਹ ਗੀਤ ਨਾਲ ਐਕਸੈਪਟ ਕਰ ਲਿਆ ਤਾਂ ਆਉਣ ਵਾਲੇ ਸਮੇਂ ਵਿੱਚ ਤੂੰ ਪਿੱਛੇ ਨੂੰ ਨਹੀਂ ਮੁੜੇਗਾ, ਸਮਾਂ ਤੇ ਹੋਰ ਲੈ ਕੇ ਆਏਗਾ ਅਸ਼ਲੀਲਤਾ। ਤੇ ਲੋਕਾਂ ਮੂਹਰੇ ਵੀ ਮੇਰੀ ਇਹੀ ਹੱਥ ਜੋੜ ਕੇ ਬੇਨਤੀ ਆ, ਚੰਗੀਆਂ ਚੀਜ਼ਾਂ ਸੁਣੋ, ਚੰਗੇ ਲੋਕਾਂ 'ਚ ਰਹੋ, ਆਪਣਾ ਸਰਕਲ ਚੰਗਾ ਬਣਾਓ, ਤਾਂ ਜੋ ਤੁਹਾਨੂੰ ਚੀਜ਼ਾਂ ਸਿੱਖਣ ਨੂੰ ਮਿਲਣ ਵਧੀਆ, ਤੁਹਾਡੇ ਜਵਾਕ ਵਧੀਆ ਸਿੱਖਣ। ਹੁਣ ਇਹਨਾਂ ਵਰਗਿਆਂ ਨੂੰ ਮੰਨ ਲਓ ਵੀ ਜੇ ਇਹਨਾਂ ਦਾ ਗੀਤ ਚੱਲਦਾ ਨਹੀਂ, ਇਹਨਾਂ ਦੀ ਪ੍ਰੋਬਲਮ ਇਹ ਆ, ਕਿਸੇ ਵੀ ਬੰਦਾ ਲਾ ਲਓ, ਜੇ ਮੰਨ ਲਓ ਮੈਂ ਹੁਣ ਪਹਿਲਾਂ ਐਗਜ਼ਾਮਪਲਾਂ ਦੇ ਕੇ ਹਟਿਆ, ਇੱਕ ਪਾਸੇ ਕੋਈ ਪੋਰਨੋਗ੍ਰਾਫੀ ਵਾਲੀ ਵੀਡੀਓ ਚਲਾ ਲਿਓ, ਇੱਕ ਪਾਸੇ ਚਲਾ ਲਿਓ ਕੋਈ ਨਾਰਮਲ ਜਿੱਥੇ ਬੰਦੇ ਨੂੰ ਨੌਲੇਜ ਮਿਲਦੀ ਹੋ, ਜਿੱਥੇ ਬੰਦੇ ਨੇ ਤਰੱਕੀ ਕਰਨੀ ਆ, ਪਰ ਨਾ, ਆਪਣੇ ਬੰਦੇ ਉਧਰ ਨੂੰ ਜਾਣਗੇ ਪਹਿਲਾਂ, ਉੱਥੋਂ ਸਿੱਖ ਕੇ ਫਿਰ ਪਤਾ ਨਹੀਂ ਕੀ ਸਿੱਧ ਕਰਨਾ ਚਾਹੁੰਦੇ ਨੇ।
ਸੋ ਜਿਹੜੇ ਇਹ ਮੇਰਾ ਵੀਰ ਆ ਨਾ, ਜਿਹੜੇ ਗੀਤ ਕੱਢਦੇ ਨੇ ਇਹੋ ਜਿਹੇ ਸਿੰਗਰ, ਜਾਂ ਮੰਨ ਲਾ ਇਹਨੂੰ ਵੀ ਇਹੀ ਗੱਲ ਕਹਿ ਰਹੇ ਆ, ਸੀਗਾ ਸਾਡਾ ਪਹਿਲਾ ਫਰੈਂਡ ਇਹ, ਹੁਣ ਤੋਂ ਬਾਅਦ ਇਹਨੂੰ ਚਾਓ ਚਾਓ ਕਰਤਾ ਸੀ। ਚਾਓ ਚਾਓ ਦਾ ਮਤਲਬ ਹੀ ਸਤਿ ਸ੍ਰੀ ਅਕਾਲ ਆ ਬਸ। ਅਸੀਂ ਸਰਕਲ 'ਚ ਉਹੋ ਜਿਹੇ ਬੰਦੇ ਨਾਲ ਵਰਤਣਾ, ਉਹੋ ਜਿਹੇ ਬੰਦੇ ਨਾਲ ਬੈਠਣਾ ਪਸੰਦ ਹੀ ਨਹੀਂ ਕਰਦੇ, ਜਿਹੜਾ ਬੰਦਾ ਬਿਨਾਂ ਮਤਲਬ ਤੋਂ ਚੱਕ ਕੇ ਪੰਜਾਬ ਦੀ ਆਡੀਅੰਸ ਦੇ ਮੂਹਰੇ, ਪੰਜਾਬ ਦੇ ਲੋਕਾਂ ਦੇ ਮੂਹਰੇ ਇਹੋ ਜਿਹਾ ਚੀਜ਼, ਇਹੋ ਜਿਹੇ ਗੰਦ ਪਰੋਸਣ ਜਿੱਥੋਂ ਲੋਕ ਗਲਤ ਸਿੱਖਣ। ਫੇਰ ਇਹ ਕਹਿੰਦੇ ਨਹੀਂ ਸਾਡੇ ਜਵਾਕ ਵਿਗੜ ਗਏ। ਜਵਾਕ ਵਿਗੜਦੇ ਕਿਉਂ ਨੇ? ਕਦੇ ਸੋਚ ਕੇ ਦੇਖਿਓ ਬੈਠ ਕੇ। ਅੱਜ ਦੇ ਟਾਈਮ ਦੇ ਵਿੱਚ ਪੂਰੇ ਵਰਲਡ ਦੇ ਵਿੱਚ ਕਦੇ ਸਰਚ ਕਰਕੇ ਦੇਖ ਲਿਓ ਚੀਜ਼ ਆਹ, ਕਿੰਨੀ ਆਪਣੇ ਪੰਜਾਬੀਆਂ ਦੀ ਸੋਚਣੀ ਆ, ਜੋ ਆਪਣੇ ਪੰਜਾਬ ਦੇ ਲੋਕ ਨੇ, ਜੋ ਆਪਣੇ ਪੰਜਾਬ ਦਾ ਯੂਥ ਹੈ, ਇਹਨਾਂ ਨੂੰ ਉਲਝਾ ਕੇ ਪੂਰੇ ਵਰਲਡ ਦੇ ਵਿੱਚ ਪਹਿਲੀ ਨੰਬਰ ਦੇ ਉੱਤੇ ਆ ਰਿਹਾ ਇਸ ਟਾਈਮ। ਚਾਹੇ ਹੋਰ ਵੀ ਕੰਟਰੀ ਧਰਨੇ ਲੱਗਦੇ ਹੋਣ, ਹੋਰ ਵੀ ਕੰਟਰੀਆਂ ਦੇ ਵਿੱਚ ਲੋਕ ਚਾਹੇ ਨਸ਼ੇ ਨਾਲ ਮਰਦੇ ਹੋਣ, ਹੋਰ ਵੀ ਕੰਟਰੀਆਂ ਵਿੱਚ ਚਾਹੇ ਲੁੱਟਾਂ ਖੋਹਾਂ ਚੋਰ ਵੀ ਫਿਰਦੇ ਹੋਣ, ਉਹ ਸਾਰਾ ਕੁਝ ਚੱਲਦਾ, ਪਰ ਉਹ ਲੁਕੋਇਆ ਜਾਂਦਾ। ਪਰ ਜੋ ਪੰਜਾਬ ਦਾ ਉਹਨੂੰ ਹਾਈਲਾਈਟ ਕਰਕੇ ਦਿਖਾਇਆ ਜਾਂਦਾ। ਉਹ ਕਿਉਂ ਦਿਖਾਇਆ ਜਾਂਦਾ? ਕਿਉਂਕਿ ਉਹਨਾਂ ਨੂੰ ਪਤਾ ਵੀ ਜਿਹੜਾ ਪੰਜਾਬ ਆ, ਪੰਜਾਬ ਦੇ ਜਿਹੜੇ ਆਪਣੇ ਪੁਰਾਣੇ ਯੋਧੇ ਰਹੇ ਨੇ, ਜੋ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਜੰਗਾਂ ਲੜ ਕੇ ਪੂਰੇ ਵਰਲਡ ਦੇ ਉੱਤੇ ਛਾਏ ਨੇ, ਉਹ ਕਿਵੇਂ ਛਾਏ ਨੇ? ਉਹੀ ਪੰਜਾਬ ਦੇ ਵਿੱਚ ਇੱਕ ਪਾਸੇ ਕਹਿਣਾ ਪੈਂਦਾ ਸਾਨੂੰ ਵੀ ਭਾਈ ਆ ਹੁਣ ਆ ਜਿਹੜੀਆਂ ਹੁਣ ਗੱਲਾਂ ਚੱਲ ਰਹੀਆਂ ਨੇ, ਆਹ ਜਿਹੜਾ ਹੁਣ ਕਾਂਡ ਹੋ ਗਿਆ ਹਟਿਆ, ਪੂਰੇ ਵਰਲਡ ਦੇ ਵਿੱਚ ਹੋਇਆ ਇਹ। ਇਹਦਾ ਜਿਹੜਾ ਹੁਣ ਇਹਨਾਂ ਨੇ ਸਿਸਟਮ ਕੱਢਿਆ, ਜਿਹੜੇ ਜ਼ਹਿਰੀਲੀ ਦਾਰੂ ਨਾਲ ਜਿਹੜੇ ਬੰਦੇ ਮਰੇ ਨੇ, ਇਹ ਸਾਰੇ ਵਰਲਡ 'ਚ ਖਬਰਾਂ ਚੱਲੀਆਂ ਨੇ। ਕਿਹੜੇ ਬੰਦੇ ਮਰੇ ਨੇ? ਆਪਣੇ ਪੰਜਾਬ ਦੇ। ਪੰਜਾਬ ਕੌਣ ਆ? ਪੰਜਾਬ ਦੇ ਵਿੱਚ ਸੋਚ ਕੇ ਦੇਖੋ, ਪੰਜਾਬ ਪਹਿਲਾਂ ਕਿੱਥੇ ਸੀਗਾ ਤੇ ਹੁਣ ਪੰਜਾਬ ਕਿੱਥੇ ਪਹੁੰਚ ਗਿਆ। ਇਹਨਾਂ ਨੂੰ ਪਹੁੰਚਾਉਣੇ ਵਾਲੇ ਕੌਣ? ਕੁਛ ਕੁ ਸਿੰਗਰ, ਕੁਛ ਕੁ ਬਲੌਗਰ, ਕੁਛ ਕੁ ਮੰਨ ਲਓ ਵੀ ਯਾਨੀ ਕਿ ਜਿਨ੍ਹਾਂ ਨੂੰ ਕਿਸੇ ਚੀਜ਼ ਦਾ ਪਤਾ ਹੀ ਨਹੀਂ, ਪੰਜਾਬ ਦਾ ਇਤਿਹਾਸ ਨਹੀਂ ਪਤਾ, ਉਹਨਾਂ ਨੂੰ ਚੱਕ ਕੇ ਮੂਹਰੇ ਮੰਤਰੀ ਬਣਾ ਦਿੰਦੇ ਨੇ। ਕਿਸੇ ਐਂਗਲ ਤੋਂ ਲੱਗਦਾ ਤੁਹਾਨੂੰ ਜਦ ਭਗਵੰਤ ਮਾਨ ਤੁਰਿਆ ਜਾਂਦਾ ਹੁੰਦਾ ਏ, ਗੱਲਾਂ ਮੈਂ ਉਹੀ ਕਰ ਰਿਹਾ, ਮੈਂ ਸਿਰਫ ਨਾਲ ਦੀ ਨਾਲ ਤੁਕ ਜੋੜ ਰਿਹਾ। ਜਦ ਭਗਵੰਤ ਮਾਨ ਤੁਰਿਆ ਜਾਂਦਾ, ਤੁਹਾਨੂੰ ਲੱਗਦਾ ਕਿਸੇ ਐਂਗਲ ਤੋਂ ਵੀ ਇਹ ਪੰਜਾਬ ਦਾ ਮੁੱਖ ਮੰਤਰੀ ਦੇ ਕਾਬਲ ਆ? ਜਾਂ ਸੁਖਬੀਰ ਬਾਦਲ ਵਰਗੇ ਲਾ ਲਓ, ਜਾਂ ਕੈਪਟਨ ਅਮਰਿੰਦਰ ਵਰਗੇ ਲਾ ਲਓ, ਲੱਗਦਾ ਕਿਸੇ ਐਂਗਲ ਦੇ ਵਿੱਚ ਅੱਜ ਤੱਕ ਕੋਈ ਨਵੇਂ ਯੂਥ ਦਾ ਮੁੰਡਾ ਉੱਠ ਕੇ, ਜਿਹਦੀ ਉਮਰ 50 ਸਾਲ ਤੋਂ ਘੱਟ ਹੋਵੇ, 40 ਸਾਲ ਤੋਂ ਘੱਟ ਹੋਵੇ, ਉਹ ਮੁੱਖ ਮੰਤਰੀ ਬਣਿਆ ਹੋਇਆ ਪੜ੍ਹ ਲਿਖ ਕੇ, ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਉਹ ਕੋਈ ਸੇਧ ਦੇ ਸਕੇ?
ਇੱਕ ਦੂਜੇ ਨਾਲ ਤੀਵੀਆਂ ਵਾਂਗੂ ਲੜੀ ਜਾਂਦੇ ਨੇ ਵਿਧਾਨ ਸਭਾ 'ਚ ਜਾ ਕੇ। ਚਾਰ ਗੱਲਾਂ ਉਹ ਲਈ ਬੈਠਾ ਉਹਦੀਆਂ, ਚਾਰ ਗੱਲਾਂ ਲਈ ਬੈਠਾ ਦੂਜਾ ਉਹਦੀਆਂ, ਚਾਰ ਗੱਲਾਂ ਲਈ ਬੈਠਾ ਤੀਜਾ, ਇੱਕ ਦੂਜੇ ਨੂੰ ਉਹੀ ਸੁਣਾਈ ਜਾਂਦੇ ਨੇ। ਸੋ ਕਹਿਣ ਦਾ ਮਤਲਬ ਮੇਰਾ ਇਹ ਆ, ਵੀਡੀਓ ਬਣ ਜਾਣੀ ਆ ਬਹੁਤ ਲੰਬੀ। ਆ ਜਿਹੜਾ ਇਹਨੇ ਗੀਤ ਕੱਢਿਆ, ਆ Song ਕੱਢਿਆ, ਇਹਦਾ ਵਿਰੋਧ ਅਸੀਂ ਪਹਿਲੇ ਦਿਨ ਤੋਂ ਹੀ ਕਰਾਂਗੇ। ਜਿਹੜਾ ਵੀ ਬੰਦਾ ਲੱਚਰਤਾ ਤੇ ਗਾਊਗਾ, ਖਾਸ ਕਰਕੇ ਕੱਢੀ ਜਾਣ, ਹੋਰ ਬੰਦੇ ਬੋਲੀ ਜਾਣ, ਮੈਨੂੰ ਕੋਈ ਮਤਲਬ ਨਹੀਂ। ਜਿਹੜੇ ਬੰਦੇ ਸਾਡੇ ਨਾਲ ਅਟੈਚ ਨੇ, ਜਿਹੜੇ ਸਾਨੂੰ ਜਾਣਦੇ ਨੇ, ਉਹ ਕੋਈ ਵੀ ਹੋਵੇ, ਕਿਸੇ ਵੀ ਟੌਪਿਕ ਦੇ ਉੱਤੇ ਜਿੱਦਣ ਉਹਨਾਂ ਲੱਚਰਤਾ ਤੇ ਕੋਈ ਵੀ ਚੀਜ਼ ਕਰਤੀ, ਅਸੀਂ ਉਹਦੇ ਵਿਰੁੱਧ ਬੋਲਾਂਗੇ, ਉਹ ਚਾਹੇ ਜਿਹੜਾ ਮਰਜ਼ੀ ਹੋਵੇ। ਸੋ ਕਹਿਣ ਦਾ ਮਤਲਬ ਮੇਰਾ ਇਹੀ ਆ, ਪੰਜਾਬ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਨਵੇਂ ਨਵੇਂ ਚੀਜ਼ਾਂ ਸਿੱਖੋ, ਨਵੀਆਂ ਚੀਜ਼ਾਂ। YouTube ਚੱਲ ਪਏ ਹੁਣ, ਪੰਜਾਬ ਦੇ ਵਿੱਚ ਹਰੇਕ ਦੇ ਹੱਥ ਦੇ ਵਿੱਚ ਮੋਬਾਈਲ ਆ, ਹਰੇਕ ਦੇ ਉੱਤੇ ਇੰਟਰਨੈਟ ਚੱਲਦਾ ਫੋਨ ਦੇ ਉੱਤੇ, ਉੱਥੋਂ ਨਵੀਂ ਟੈਕਨੀਕ ਸਿੱਖ ਲਓ। ਆਪਣੇ ਜਵਾਕਾਂ ਨੂੰ ਨਵੀਂ ਟੈਕਨੀਕ, ਨਵੀਆਂ ਟੈਕਨੀਕਲ ਚੀਜ਼ਾਂ ਬਣਾਉਣੀਆਂ ਸਿਖਾਓ, ਨਾ ਕਿ ਇਹੋ ਜਿਹੇ ਬੰਦਿਆਂ ਦੇ ਗੀਤ ਸੁਣਾਓ। ਫਿਰ ਇਹੀ ਬੰਦਾ ਸਾਨੂੰ ਆ ਕੇ ਉੱਥੇ ਰਿਪਲਾਈ ਕਰ ਰਿਹਾ, ਦੱਸ ਲੈ ਵੀ ਆਹ ਦੇਖੋ ਜੀ ਰੋਮੀ ਨੇ ਮੇਰੀ ਲੱਤਾਂ ਖਿੱਚ ਲਈਆਂ। ਮੈਂ ਤੁਹਾਡੀ ਲੱਤਾਂ ਖਿੱਚ ਕੇ ਤੁਹਾਨੂੰ ਕਿਤੇ, ਜੇ ਮੈਨੂੰ ਕੋਈ ਚੀਜ਼ ਦਾ ਕਿਸੇ ਦੀ ਪ੍ਰੋਬਲਮ ਆ, ਉਹੀ ਚੀਜ਼ ਉੱਤੇ ਬੋਲੂੰਗਾ ਮੈਂ। ਸੋ ਇਹ ਵੀਰਵਾਨ ਕਹਿੰਦਾ ਚੀਜ਼ਾਂ ਦਾ ਥੋੜਾ ਜਿਹਾ ਪਰਹੇਜ਼ ਕਰਿਆ ਕਰੋ। ਬਿਲਕੁਲ ਬਾਈ ਨੇ ਸਿੱਧੀ ਵਧੀਆ ਗੱਲ ਕੀਤੀ ਆ ਬਾਈ ਨੇ, ਸਾਹਿਲ ਨੇ। ਆ ਇਹੀ ਗੀਤ ਮੈਂ ਇਹੀ ਬਿਲਕੁਲ ਕਹਿ ਕੇ ਹਟਿਆ ਵੀ ਇਹੀ ਜਿਹੜਾ ਤਾਂ ਗੀਤ ਕੱਢਿਆ, ਜੇ ਤੇਰੀ ਭੈਣ ਜਾਂ ਤੇਰੀ ਮਾਂ ਸੁਣੇ ਬੈਠ ਕੇ ਕਿਵੇਂ ਆ, ਸੁਣਾ ਲੇਗਾ ਉਹਨੂੰ? ਸੋ ਕਹਿਣ ਦਾ ਮਤਲਬ ਮੇਰਾ ਇਹੀ ਆ ਵੀਰ ਬਣ ਕੇ, ਲੋਕਾਂ ਦੇ ਮੂਹਰੇ ਜਿਹੜੇ ਪੁਰਾਣੇ ਨਿਕਲ ਗਏ ਨੋ ਪ੍ਰੋਬਲਮ ਆ, ਉਹ ਨਿਕਲ ਜਾਣ ਦੋ, ਪਰ ਜੋ ਪ੍ਰੈਜ਼ੈਂਟ ਤੇ ਫਿਊਚਰ ਆ ਰਿਹਾ ਉਹਦੇ ਮੂਹਰੇ ਚੰਗੀਆਂ ਚੀਜ਼ਾਂ ਪਰੋਸੋ, ਕੋਈ ਨੌਲੇਜ ਵਾਲੀਆਂ ਚੀਜ਼ਾਂ ਲੈ ਕੇ ਆਓ। ਜੇ ਤੁਹਾਡੇ ਗੀਤ, ਤੁਹਾਡੇ Song ਨਹੀਂ ਚੱਲਦੇ, ਇਹਦਾ ਮਤਲਬ ਇਹ ਨਹੀਂ ਬਣਦਾ ਵੀ ਅਸੀਂ ਗੰਦ ਗਾਉਣ ਲੱਗ ਜਾਈਏ। ਨਾ ਕੋਈ ਹੋਰ ਕੰਮ ਕਰ ਲਓ, ਬਥੇਰੇ ਕੰਮ ਨੇ, ਵਾਲ ਕੱਟਣ ਦਾ ਕੰਮ ਸਿੱਖ ਲਓ, ਕੋਈ ਹੋਰ ਆਪਣੇ ਇਨਵੈਸਟਮੈਂਟ ਕਰ ਲਓ ਕਿਸੇ ਪਾਸੇ। ਜੇ ਚਾਰ ਤੁਹਾਡੇ ਕੋਲ ਪੈਸੇ ਹੈਗੇ ਨੇ, ਪਹਿਲਾਂ ਤੁਸੀਂ ਇਹੋ ਜਿਹਾ ਗੀਤ ਕੱਢਦੇ ਹੋ, ਫਿਰ ਉਹ ਗੀਤ ਉੱਤੇ ਕੰਟਰੋਵਰਸੀਆਂ ਹੁੰਦੀਆਂ ਨੇ, ਇਹਨੇ ਕਿਉਂ ਕਰਤਾ ਜੀ, ਇਹਨੇ ਆ ਕਰਤਾ। ਗਲਤੀ ਸਾਰੀ ਸੈਂਸਰ ਬੋਰਡ ਦੀ ਆ। ਸੈਂਸਰ ਬੋਰਡ ਦੇ ਵਿੱਚ ਜਿੱਦਣ ਪੰਜਾਬ ਦੇ ਚੰਗੀ ਸੋਚ ਵਾਲੇ ਬੰਦੇ ਆ ਕੇ ਬਹਿ ਗਏ ਨਾ ਉੱਥੇ ਪੰਜਾਬ ਦੇ ਵਿੱਚ, ਆ ਜਿਹੜੀਆਂ ਨਾ ਗਲਤ ਮਲਤ ਚੀਜ਼ਾਂ ਪਰੋਸੀਆਂ ਜਾ ਰਹੀਆਂ, ਸਾਰੀਆਂ ਖਤਮ ਹੋ ਜਾਣੀਆਂ ਨੇ, ਸਾਰੀਆਂ ਹੀ ਖਤਮ। ਤੇ ਇਹ ਸਾਰਾ ਕੁਝ ਸਰਕਾਰ ਦੇ ਹੱਥ ਵੱਸ ਆ ਚੀਜ਼ ਇਹ। ਜਿਹੜੀ ਸਰਕਾਰ ਇੱਕ ਮਿੰਟ ਇੱਕ ਸਕਿੰਟ ਦੇ ਵਿੱਚ ਇੰਟਰਨੈਟ ਬੰਦ ਕਰ ਸਕਦੀ ਆ, ਉਹ ਇਹੋ ਜਿਹੀਆਂ ਚੀਜ਼ਾਂ ਚੱਲਣ ਕਿਵੇਂ ਦਿੰਦੀ ਆ? ਇਹਦੇ ਮਤਲਬ ਕਿ ਪੈਸੇ ਮਿਲਦੇ ਨੇ ਉੱਥੇ।
ਸੋ ਕਹਿਣ ਦਾ ਮਤਲਬ ਮੇਰਾ ਵੀਰ ਬਣ ਕੇ ਇਹੀ ਆ। ਹੁਣ ਤੈਨੂੰ ਫੇਰ ਮੈਂ ਕਹਿ ਰਿਹਾ ਬੱਗਿਆ, ਗੱਲ ਸੁਣ ਲੈ ਮੇਰੀ, ਚੰਗੇ ਗੀਤ ਗਾ, ਚੰਗੇ ਗੀਤ ਗਾ, ਲੋਕ ਤੇਰੀ ਚੰਗੀ ਸਪੋਰਟ ਕਰਨਗੇ, ਚਾਹੇ ਘੱਟ ਚੱਲੇ। ਜੇ ਤੈਨੂੰ ਗਾਉਣ ਦਾ ਸ਼ੌਂਕ ਆ, ਚੰਗੀ ਚੀਜ਼ ਗਾ। ਜੇ ਤੁਸੀਂ ਇਹੀ ਗੰਦਮੰਦ ਪਰੋਸਣ ਲੱਗੇ ਤਾਂ ਆਉਣ ਵਾਲਾ ਸਮਾਂ ਬਹੁਤ ਗਲਤ ਹੋ ਜਾਣਾ ਹੈ। ਅੱਜ ਦਾ ਟਾਈਮ ਨਾ ਦੇਖੋ, ਆਪਣੀਆਂ ਜੇਬਾਂ ਭਰਨ ਬਾਰੇ ਨਾ ਸੋਚੋ, ਫਿਊਚਰ ਬਾਰੇ ਸੋਚੋ ਵੀ ਫਿਊਚਰ ਦੇ ਵਿੱਚ ਇਹਦੇ ਕੀ ਸਾਈਡ ਇਫੈਕਟ ਪੈਣੇ ਨੇ ਬੱਚਿਆਂ ਦੇ ਉੱਤੇ। ਸੋ ਕਹਿਣ ਦਾ ਮਤਲਬ ਮੇਰਾ ਇੰਨਾ ਹੀ ਸੀਗਾ ਬਾਈ, ਆਪਾਂ ਕਰਾਂਗੇ ਗਾਹਾਂ ਵਾਲੀ live ਦੇ ਵਿੱਚ ਜੇ ਹੋ ਸਕਿਆ। ਉਧਰ ਮੇਰਾ ਟਾਈਮ ਘੱਟ ਸੀਗਾ, ਇਹਨੂੰ ਦੁਬਾਰਾ ਚ ਹੀ ਲੈ ਕੇ ਆਉਂਗਾ ਮੈਂ live ਦੇ ਵਿੱਚ, ਸੰਗਤ ਮੂਹਰੇ ਵੀ ਆਪਾਂ ਗੱਲਾਂ ਕਰਾਂਗੇ ਜੀ। ਸੋ ਹਰ ਮਿਲਦੇ ਆਂ ਗਾਹਾਂ ਵਾਲੀ ਵੀਡੀਓ ਵਿੱਚ ਬਾਈ, ਇੱਕ ਨਵੇਂ ਤਰੀਕੇ ਨਾਲ ਮਿਲਦੇ ਆਂ। ਚੰਗਾ ਬਾਈ, ਸਤਿ ਸ਼੍ਰੀ ਅਕਾਲ।